ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਦੋ ਕੱਟੇ ਜਿਹੜੇ ਆ ਮੇਲ ਕਾਫ ਹੈਗੇ ਆ ਦੋਸਤੋ, ਆਪਾਂ ਦਿਖਾਉਣ ਜਾ ਰਹੇ ਆ। ਏਰੀਆ ਦੋਸਤੋ ਪਿੰਡ ਡਰੋਲੀ ਕਲਾਂ, ਤਹਿਸੀਲ ਆਦਮਪੁਰ, ਜ਼ਿਲ੍ਹਾ ਜਿਹੜਾ ਜਲੰਧਰ ਲੱਗਦਾ ਹੈਗਾ। ਜੰਡੂ ਸਿੰਘਾ ਵੀ ਬਿਲਕੁਲ ਨਾਲ ਲੱਗਦਾ ਕਸਬਾ ਹੈਗਾ। ਡਰੌਲੀ ਕਲਾਂ ਤੁਸੀਂ ਵਿਜ਼ਿਟ ਕਰ ਸਕਦੇ ਹੋ, 5 ਕਿਲੋਮੀਟਰ ਦੀ ਦੂਰੀ ਤੇ ਦੋਸਤੋ ਆਦਮਪੁਰ ਤੋਂ ਇਹ ਪਿੰਡ ਹੈਗਾ। ਸੋ ਪਹੁੰਚ ਕੇ ਤੁਸੀਂ ਇਹ ਕੱਟੇ ਜਿਹੜੇ ਖਰੀਦ ਸਕਦੇ ਹੋ। ਦੋ ਕੱਟੇ ਹੈਗੇ ਆ। ਏਜ ਆਪਾਂ ਪੁੱਛ ਲੈਨੇ। ਮਾਤਾ ਜੀ, ਏਜ ਕਿੰਨੀ ਇਹਨਾਂ ਦੀ, ਉਮਰ ਕਿੰਨੀ ਹੈ ਜੀ?
2 ਸਾਲ ਦੇ ਹੀ ਹੋਏ।
ਇਹ ਮਤਲਬ ਸਾਲ ਸਾਲ ਦੇ ਜਾਂ 2-2 ਸਾਲ ਦੇ?
2 ਸਾਲ ਦੇ ਹੀ ਹੋਏ ਸਾਡੇ, ਦੋ ਇਹ 2 ਸਾਲ ਦੇ।
ਮਤਲਬ ਕਿ ਸਾਲ ਸਾਲ ਦਾ ਇੱਕ?
ਸਾਲ ਦਾ ਨਹੀਂ।
ਹਾਂਜੀ।
ਮੇਰਾ ਖਿਆਲ ਹੈ ਦੂਆ ਦੂਆ ਸਾਲ ਲੱਗਾ।
ਕੰਪਲੀਟ ਹੋ ਗਿਆ ਪੂਰਾ?
ਹੋ ਗਿਆ ਸਾਲ।
ਦੂਜੇ ਦੂਜੇ ਸਾਲ ਦੇ ਵਿੱਚ ਪੈਰ ਪੈ ਗਿਆ ਤੇ 2-2 ਸਾਲ ਦੂਜੇ ਸਾਲ ਦੀ ਉਮਰ ਦੇ ਵਿੱਚ ਦੋਸਤੋ ਸਟਾਰਟਿੰਗ ਹੋ ਗਈ ਹੈ। ਇੱਕ ਸਾਲ ਜਿਹੜੀ ਇੱਕ ਸਾਲ ਦੀ ਉਮਰ ਪੂਰੀ ਹੋ ਗਈ ਹੈ। ਕੱਟੇ ਬਹੁਤ ਵਧੀਆ ਚੰਗੇ ਆ, ਘਰੇ ਰੱਖਣ ਦੇ ਲਾਇਕ ਹੈਗੇ। ਇੱਕ ਬੂਰਾ ਕੱਟਾ ਹੈਗਾ, ਉਹ ਵੀ ਤੁਸੀਂ ਵੇਖ ਲਓ। ਮੱਝਾਂ ਪਸ਼ੂਆਂ ਦੇ ਵਿੱਚ ਰੱਖਣਾ, ਰੇਹੜੀ ਤੇ ਲਾਉਣਾ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ। ਕੱਟਿਆਂ ਦੀ ਹਾਈਟ ਜਿਹੜੀ ਗਰੋਥ ਆ, ਕੱਦ ਕਾਠੀ ਬਹੁਤ ਸੋਹਣਾ। ਹਜੇ ਸਾਲ ਸਾਲ ਸਵਾ ਸਵਾ ਸਾਲ ਦੀ ਜਿਹੜੀ ਅੱਜ ਉਮਰ ਹੋ ਗਈ ਆ। ਸੋ ਦੋਸਤੋ, ਜਿਹੜਾ ਮੁੱਲ ਆ 30,000 ਰੁਪਿਆ ਡਿਮਾਂਡ ਹੈਗੀ ਜੋੜੀ ਦੀ। ਜੇਕਰ ਤੁਸੀਂ ਇਕੱਠੇ ਲੈਂਦੇ ਹੋ ਤਾਂ 30,000 ਦੇ ਵਿੱਚੋਂ ਮਾਣ ਤਾਨ ਵੀ ਹੋ ਜਾਊਗਾ ਥੋੜ੍ਹਾ ਬਹੁਤਾ ਵੀ, ਤੇ ਜੇ ਸਿੰਗਲ ਸਿੰਗਲ ਲੈਂਦੇ ਹੋ ਤੇ 15-15 ਹਜ਼ਾਰ ਦਾ ਤੁਹਾਨੂੰ ਕੱਟਾ ਲੱਗੇਗਾ। ਜੇ ਇੱਕ ਬੂਰਾ ਤੁਸੀਂ ਕੱਟਾ ਲੈਂਦੇ ਹੋ ਤੇ 15,000 ਦਾ, ਜੇ ਆ ਮਾਲੀ ਕਾਲਾ ਲੈਂਦੇ ਹੋ ਤੁਸੀਂ ਤੇ ਇਹ ਵੀ 15,000 ਦਾ। ਇਕੱਠੇ ਲੈ ਲੈਂਦੇ ਹੋ ਤੇ 30,000 ਦੇ ਵਿੱਚੋਂ ਘਰ ਦੇ ਕਹਿੰਦੇ ਵੀ ਮਾਣ ਤਾਨ ਜ਼ਰੂਰ ਕਰ ਦੇਵਾਂਗੇ। ਸੋ ਇਹ ਸਨ ਦੋ ਮੇਲ ਕਾਫ ਦੋਸਤੋ, ਜਿਸ ਦੇ ਭਾਅ ਪੜਤੇ ਵਿੱਚ ਹੋਵੇ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਹਾਂਜੀ, ਦੂਜਾ ਕਿਸਾਨ ਵੀਰੋ ਇੱਕ ਤੂੜੀ ਰੀਪਰ ਜਿਹੜਾ ਹੈਗਾ ਵਿਕਾਊ ਹੈਗਾ, ਇਸੇ ਘਰ ਦੇ ਵਿੱਚ ਤੁਹਾਨੂੰ ਮਿਲੇਗਾ। ਤੂੜੀ ਰੀਪਰ ਆ ਦੋਸਤੋ, ਦਸ਼ਮੇਸ਼ ਕੰਪਨੀ ਦਾ ਜਿਹੜਾ ਦੋਸਤੋ ਇਹ ਤੂੜੀ ਰੀਪਰ ਆ, 2016 ਮਾਡਲ ਹੈਗਾ ਤੇ ਮੁੱਲ ਜਿਹੜਾ 95,000 ਰੁਪਇਆ ਬਾਈ ਹੋਰਾਂ ਨੇ ਇਹਦਾ ਜਿਹੜਾ ਮੁੱਲ ਰੱਖਿਆ ਹੋਇਆ। 95,000 ਦੇ ਵਿੱਚੋਂ ਮੌਕੇ ਦੀ ਖੇਡ ਆ ਦੋਸਤੋ, ਜਦੋਂ ਸੌਦਾ ਹੋਣ ਲੱਗਾ ਥੋੜ੍ਹਾ ਬਹੁਤਾ ਉੱਪਰ ਹੇਠਾਂ ਜਿਹੜਾ ਸੌਦੇ ਵਿੱਚ ਹੋ ਗੁੰਜਾਇਸ਼ ਹੈਗੀ ਆ। ਸੋ ਚੰਗਾ ਜਿਹੜਾ ਤੂੜੀ ਰੀਪਰ ਹੈਗਾ, ਪੁਲੀ ਬੈਲਟਾਂ ਜਿਹੜੀਆਂ, ਓਵਰਆਲ ਜਿਹੜਾ ਹੈਗਾ ਰੀਪਰ ਬਹੁਤ ਵਧੀਆ ਚੰਗੀ ਕੰਡੀਸ਼ਨ 'ਚ ਆ। 2-3 ਸੀਜ਼ਨ ਵੀਰ ਹੋਰਾਂ ਨੇ ਲਾਏ ਆ, ਅੱਗੇ 2 ਸੀਜ਼ਨ ਪਹਿਲਾਂ ਜਿਹੜਾ ਚੱਲਿਆ ਹੈਗਾ ਹੋਰ ਘਰ ਦੇ ਕੋਲ। ਸੋ ਫਿੰਗਰਾਂ ਵੇਖੋਗੇ ਦੋਸਤੋ, ਜਿਹੜੇ ਫਿੰਗਰਾਂ ਵੀ ਪੂਰੀਆਂ ਨੇ ਤੇ ਬਲੇਡ ਵਗੈਰਾ ਵੀ ਪ੍ਰੋਪਰ ਹੈਗੇ ਆ। ਮਤਲਬ ਕਿ ਟਾਇਰ ਟੱਪਾ ਵੀ ਜਿਹੜਾ ਹੈਗਾ ਰੀਪਰ ਦਾ ਵਧੀਆ ਕੰਡੀਸ਼ਨ ਦੇ ਵਿੱਚ ਹੈਗਾ, ਚਾਲੂ ਕੰਡੀਸ਼ਨ ਦੇ ਵਿੱਚ ਹੈਗਾ। ਰਿਪੇਅਰਿੰਗ ਵਗੈਰਾ ਕਰਵਾ ਕੇ ਵੀਰ ਹੁਣਾਂ ਨੇ ਇਸ ਟਾਈਮ 'ਚ ਡੱਕਿਆ ਹੈਗਾ ਸੀਗਾ। ਸੋ ਇਹ ਵੀ ਦੋਸਤੋ ਸੇਲ ਵਾਸਤੇ ਅਵੇਲੇਬਲ ਹੈਗਾ, ਕਿਸੇ ਵੀ ਕਿਸਾਨ ਵੀਰ ਨੇ ਖਰੀਦਣਾ ਹੋਵੇ ਤੁਸੀਂ ਜ਼ਰੂਰ ਦੇਖ ਸਕਦੇ ਹੋ। ਬਿਲਕੁਲ ਤਸੱਲੀ ਆ ਤੁਹਾਡੀ ਆਪਣੀ ਦੋਸਤੋ, ਤਸੱਲੀ ਕਰਕੇ ਤੁਸੀਂ ਇਹ ਵੇਖ ਸਕਦੇ ਹੋ, ਖਰੀਦ ਸਕਦੇ ਹੋ। ਸੋ ਵੀਡੀਓ ਦੋਸਤੋ ਅੱਗੇ ਹੋਰ ਕਿਸਾਨ ਵੀਰਾਂ ਤੱਕ ਵੀ ਜ਼ਰੂਰ ਸ਼ੇਅਰ ਕਰ ਦਿਓ ਤਾਂ ਜੋ ਹੋਰ ਕਿਸਾਨ ਵੀਰ ਵੀ ਇਸ ਮੌਕੇ ਦਾ ਫਾਇਦਾ ਉਠਾ ਸਕਣ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।